ਧੂਰੀ ਇਲਾਕੇ ਦੇ ਪਿਆਰੇ ਵਿਦਿਆਰਥੀ ਸਾਥੀਓ ਅਤੇ ਧੂਰੀ ਇਲਾਕੇ ਦੇ ਬਹੁਤ ਹੀ ਸਤਿਕਾਰਯੋਗ ਅਤੇ ਪਤਵੰਤੇ ਸੱਜਣ, ਅਸੀਂ ਇਸ ਵੀਡੀਓ ਦੇ ਮਾਧਿਅਮ ਰਾਹੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਯੂਨੀਵਰਸਿਟੀ ਕਾਲਜ ਬੇਨੜਾ ਧੂਰੀ ਵਿਖੇ ਜਿਹੜੇ ਦਾਖਲੇ ਨੇ ਵੱਖ-ਵੱਖ ਕਲਾਸਾਂ ਦੇ, ਉਹ ਸ਼ੁਰੂ ਹੋ ਚੁੱਕੇ ਨੇ। ਕਾਲਜ ਦੇ ਵਿੱਚੋਂ ਪ੍ਰੋਸਪੈਕਟਸ ਮਿਲਣੇ ਸ਼ੁਰੂ ਹੋ ਗਏ ਨੇ। ਸਾਡਾ ਯੂਨੀਵਰਸਿਟੀ ਕਾਲਜ ਬੇਨੜਾ 2016 ਤੋਂ ਇਸ ਖੇਤਰ ਨੂੰ ਵਿੱਦਿਆ ਦਾ ਚਾਨਣ ਵੰਡ ਰਿਹਾ ਹੈ। ਸਾਡੇ ਕੋਲੇ ਵੱਖ-ਵੱਖ ਕੋਰਸਿਸ ਜਿਵੇਂ ਕਿ BA arts, ਇਸੇ ਤਰ੍ਹਾਂ BSc medical, non medical, commerce ਤੇ ਸਾਡੇ ਕੋਲ BCA ਦੇ ਜਿਹੜੇ ਗ੍ਰੈਜੂਏਟ ਕੋਰਸਿਸ ਨੇ, ਉਹ ਚੱਲ ਰਹੇ ਨੇ। ਇਸੇ ਤਰ੍ਹਾਂ ਸਾਡੇ ਕੋਲ ਜਿਹੜੇ ਪੋਸਟ ਗ੍ਰੈਜੂਏਟ ਕੋਰਸਿਸ ਨੇ, ਜਿਵੇਂ ਕਿ MA history, MA Punjabi ਅਤੇ MCom ਤੋਂ ਇਲਾਵਾ PGDCA ਦੇ ਜਿਹੜੇ ਕੋਰਸਿਸ ਨੇ, ਉਹ ਵੀ ਯੂਨੀਵਰਸਿਟੀ ਕਾਲਜ ਬੇਨੜਾ ਵਿਖੇ ਚੱਲ ਰਹੇ ਨੇ। ਸੋ ਅਸੀਂ ਇਲਾਕਾ ਨਿਵਾਸੀਆਂ ਨੂੰ, ਜਿਹੜੇ ਪਲੱਸ 2 ਪਾਸ ਕਰ ਚੁੱਕੇ ਨੇ, ਫਰੈਸ਼ ਵਿਦਿਆਰਥੀ ਨੇ ਜਿਹੜੇ, ਉਹਨਾਂ ਨੂੰ ਅਸੀਂ ਪੁਰਜੋਰ ਅਪੀਲ ਕਰਦੇ ਹਾਂ ਕਿ ਉਹ ਵੱਧ ਤੋਂ ਵੱਧ ਯੂਨੀਵਰਸਿਟੀ ਕਾਲਜ ਬੇਨੜਾ ਦੇ ਵਿਖੇ ਦਾਖਲੇ ਲੈਣ। ਤੇ ਜਿਵੇਂ ਕਿ ਮੈਂ ਪਹਿਲਾਂ ਤੁਹਾਨੂੰ ਦੱਸ ਹੀ ਚੁੱਕਿਆ ਕਿ ਸਾਡੇ ਕਾਲਜ ਦੇ ਵਿੱਚੋਂ ਜਿਹੜੇ ਦਾਖਲਾ ਫਾਰਮ ਨੇ, ਐਡਮਿਸ਼ਨ ਫਾਰਮ ਨੇ ਜਿਹੜੇ, ਪ੍ਰੋਸਪੈਕਟਸ ਮਿਲਣੇ ਸ਼ੁਰੂ ਹੋ ਚੁੱਕੇ ਹਨ। ਆਪਣੇ ਜਿਹੜੇ ਲੋੜੀਂਦੇ ਡਾਕੂਮੈਂਟਸ ਨੇ, ਜਿਵੇਂ ਤੁਹਾਡਾ 10ਵੀਂ ਦਾ, ਪਲੱਸ 2 ਦਾ ਕਰੈਕਟਰ ਸਰਟੀਫਿਕੇਟ ਹੈ, ਰੈਜ਼ੀਡੈਂਸ ਸਰਟੀਫਿਕੇਟ, ਆਧਾਰ ਕਾਰਡ ਵਗੈਰਾ, ਜਿੰਨੇ ਵੀ ਡਾਕੂਮੈਂਟ ਰਿਕੁਆਇਰ ਨੇ, ਉਹ ਲੈ ਕੇ ਕਾਲਜ ਦੇ ਵਿੱਚ ਪਹੁੰਚੋ ਤੇ ਆਪਣਾ ਦਾਖਲਾ ਜਿਹੜਾ ਉਹ ਯਕੀਨੀ ਬਣਾਓ। ਸੋ ਇੱਕ ਵਾਰ ਫੇਰ ਤੋਂ ਅਸੀਂ ਇਲਾਕਾ ਨਿਵਾਸੀਆਂ ਨੂੰ, ਧੂਰੀ ਇਲਾਕੇ ਦੇ ਜਿਹੜੇ ਪਤਵੰਤੇ ਸੱਜਣ ਨੇ ਉਹਨਾਂ ਨੂੰ ਅਤੇ ਵਿਦਿਆਰਥੀ ਸਾਥੀਆਂ ਨੂੰ ਪੁਰਜੋਰ ਅਪੀਲ ਕਰਦੇ ਹਾਂ ਕਿ ਉਹ ਜਲਦ ਤੋਂ ਜਲਦ ਯੂਨੀਵਰਸਿਟੀ ਕਾਲਜ ਬੇਨੜਾ ਵਿਖੇ ਦਾਖਲਾ ਲੈਣਾ ਯਕੀਨੀ ਬਣਾਉਣ।